ਚੱਲ ਆਇਆ ਬਈ, ਇਹ ਬਥੇਰਾ ਕੰਮ ਕਰਕੇ ਥੱਕ ਗਏ।
ਬਹੁਤ ਗਰਮੀ।
ਕੰਮ ਕਰਨ ਨੂੰ ਤਾਂ ਉਦਾਂ ਵੀ ਨੀ ਜੀ ਕਰਦਾ, ਸਾਰਾ ਕਰ ਕੁਰ ਲੈਂਦੀ।
ਹੁਣ ਨਾ ਜੀ ਕਰਦਾ, ਉਹੀ ਨਾ ਵੀ ਹੁਣ ਜੀ ਕਰਦਾ ਵੀ ਚਾਹ, ਪਤਾ ਨਹੀਂ ਉਹ ਕੀ ਕਰਨ ਡਈ ਕਰਮੋ।
ਪਤਾ ਨਹੀਂ ਮੈਨੂੰ ਕਿੱਥੇ ਵੜੀ, ਲੁੱਕ ਕੇ ਬਹਿ ਜਾਂਦੀ ਕਿਤੇ।
ਉਹੀ ਨਾ ਵੀ ਬਹੁਤ ਘੱਟ ਭਰਾ ਆਖਦੇ ਦੇ ਭੈਣ ਸਾਡੀ ਕੋ ਕੰਮ ਇੰਨਾ ਕਰਾਉਂਦੇ ਤਾਂ ਕੰਮ ਕੱਖ ਨਹੀਂ ਕਰਦੀ। ਢੀਠ ਪੁਣਾ ਉੱਥੇ ਕੀ ਹੱਥ ਕੁੰਜੇ ਰੱਖਦੀ। ਹੁਣ ਮੈਂ ਕਦੇ ਦੇ ਆਖਣੀ ਵੀ ਚਾਹ
ਲੁੱਕ ਕੇ ਬੈਠੀ ਹੋਣੀ ਤੇ ਗੁੱਠੇ ਗਾਠੇ ਵੜ ਕੇ, ਮਾਰ ਆਵਾਜ਼ ਉਹਨੂੰ।
ਹੈ ਨੀ ਕਰਮੋ, ਉਰੇ ਆ। ਕਰਮੋ।
ਉਹਨੇ ਆਵਾਜ਼ ਥੋੜੀ ਦੇਣੀ ਹੁਣ।
ਇੱਧਰ ਆ ਉਰੇ। ਮੈਂ ਤੇ ਮਾਰਾਂ ਆਵਾਜ਼ ਕਿੱਥੇ, ਪਤਾ ਨਹੀਂ ਬਹਿ ਕਿੱਥੇ ਜਾਂਦੀ ਆ, ਇਹਨੇ ਦੋ
ਲੁਕ ਲਾਕ ਕੇ ਕਿਤੇ ਗੁੱਠੇ ਗੱਠੇ ਵੜ ਜਾਂਦੀ ਹੈ ਵੀ ਕੰਮ ਨਾ ਕਰਨਾ ਪਵੇ।
ਕਰਮੋ, ਹੈ ਨੀ ਕਰਮੋ, ਉਰੇ ਆ।
ਹਾਂਜੀ ਭਾਬੀ ਜੀ।
ਨਾਂ ਬੜਾ ਸੋਹਣਾ ਰੱਖਿਆ।
ਆਹੋ ਨਾ, ਉਹ ਨਾਂ ਤੇ ਸੌਖਾ ਜਿਹਾ ਛੋਟਾ ਹੀ ਨਾਂ ਸੌਖਾ ਲਿਆ ਜਾਂਦਾ ਵਾ ਨਾਂ ਤੇ।
ਹਾਂਜੀ, ਦੱਸੋ।
ਇਹ ਜਾ ਤੇ ਮੈਂ ਕਦੇ ਦਾ ਲੱਭਣ ਡਈ, ਕੀ ਕਰਨ ਡਈ ਤੂੰ?
ਪਹਿਲਾਂ ਤਾਂ ਮੈਨੂੰ ਪਾਣੀ ਲਿਆ ਕੇ ਪਿਆਓ, ਮੈਨੂੰ ਪਿਆਸ ਬਹੁਤ ਲੱਗੀ ਹੈ।
ਭਾਬੀ ਜੀ, ਮੈਂ ਇੰਨਾ ਕੰਮ ਬਾਹਰੋਂ ਕਰਦੀ ਆਈ, ਗੋਡੇ ਗੋਡੇ ਧੁੱਪ ਵਾ, ਮੈਂ ਥੱਕੀ, ਮੈਨੂੰ ਹੁਣ ਘੜੀ ਲੰਮੇ ਪੈ ਲੈਣ
ਪਖੰਡ ਸੁਣਨ ਨੂੰ ਨੀ ਤੇਰੀ ਆਵਾਜ਼ ਮਾਰੀ, ਪਾਣੀ ਲਿਆ ਦੇ ਘੁੱਟ।
ਛਾਵੇਂ ਬੱਧੇ ਕਿ ਨਹੀਂ?
ਉਹ ਹੀ ਬੰਨ੍ਹ ਕੇ ਆਈ, ਪੱਠੇ ਪਾ ਕੇ ਆਈ ਆ, ਤੁਸੀਂ ਹੁਣ ਤੇ ਪਾਣੀ ਤੇ ਆਪ
ਇਹਨਾਂ ਨੇ ਕਿ ਸਰਾਣੇ ਖਲੋ ਕੇ ਤੇ ਲੈਕਚਰ ਸ਼ੁਰੂ ਕਰ ਲਿਆ। ਪਾਣੀ ਲਿਆ ਦੇ ਘੁੱਟ। ਤੇਰੀ ਖਾਣ ਲੱਗ ਪੈਂਦੀ, ਮਾੜੀ ਜਿਹੀ ਆਵਾਜ਼ ਮਾਰ ਲਈਦੀ, ਓਦਾਂ ਭਾਵੇਂ ਚੰਗੀ ਭਲੀ ਲੁਕੀ ਰਵੇਂ ਕਿੰਨਾ ਕਿੰਨਾ ਚਿਰ।
ਅੱਗੇ ਮੈਂ ਕੱਲ ਘੱਲਿਆ ਹੀ ਇਹਨੂੰ, ਨਿਆਣਿਆਂ ਦਾ ਧਿਆਨ ਰੱਖੀ ਵੀ ਨਿਆਣੇ ਖੇਡਦੇ ਕੋਲ। ਆਪ ਉਹ ਬੰਦੇ ਦੇ ਘਰ ਵੜ ਗਈ ਤੇ ਨਿਆਣੇ ਇਕੱਲੇ ਉੱਥੇ ਮਿੱਟੀ 'ਚ ਲਿਬੜ ਲਿਬੜ ਕੇ ਆ ਗਏ।
ਇਹ ਨੀ ਧਿਆਨ ਤੂੰ ਇਹਦੇ ਆਸਰੇ ਛੱਡ ਦਿਆ ਕਰ ਨਿਆਣੇ ਕਿਤੇ ਇੱਧਰ ਉੱਧਰ। ਜਾਨ ਛਡਾਉਂਦੀ ਰਹਿੰਦੀ।
ਆਂਢ ਗੁਆਂਢ ਨੂੰ ਵੀ ਪਤਾ ਨਹੀਂ ਕਿਵੇਂ ਨਿਕਲਦੀ।
ਟਾਈਮ ਇਹ 2 ਵੱਜ ਗਏ ਨੂੰ ਕਿਤੇ ਆਪਣੇ ਆਪ ਪਤਾ ਲੱਗਦਾ ਵੀ ਚਾਹ ਧਰਨੀ। ਲੁਕਦੀ ਫਿਰਦੀ ਰਹਿੰਦੀ ਬਸ।
ਇੱਕ ਫੰਡੇ ਜਿਹੇ ਖਿਲਾਰ ਲੈਂਦੀ ਵੀ ਜਿਵੇਂ ਵੇਖਣ ਵਾਲੇ ਨੂੰ ਵੀ ਲੱਗੇ ਵੀ ਮੈਂ ਬਹੁਤ ਵਿਚਾਰੀ ਹਾਂ।
ਸਿਰ ਨੀ ਨਾ ਵਾਹੁੰਦੀ, ਸਿਰ ਨੀ ਵਾਹੁਣਾ ਹੁੰਦਾ।
ਮੈਂ ਕਰਕੇ ਦਿਆ ਕਰਦੀ ਕੱਸ ਕੇ।
ਆ ਲਓ।
ਇੱਕ ਹਾਂ ਕੀ ਫੰਡੇ ਜਿਹੇ ਕਿਵੇਂ ਖਿਲਾਰ ਲੈਂਦੀ ਹੁੰਦੀ ਆ?
ਉਹ ਵਾਲ ਨਿੱਕੇ ਆਉਂਦੇ ਨੀ ਵਿੱਚ ਗੁੱਤ 'ਚ ਤੇ ਉਹ ਖਿੱਲਰ ਜਾਂਦੇ ਆ।
ਵੀਰ ਤੇਰਾ ਗੁੱਸੇ ਹੁੰਦਾ।
ਸੂਈਆਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਭਾਬੀ ਸੂਈਆਂ ਲਿਆ ਦਿਓ, ਤੁਸੀਂ ਕਿਹੜਾ ਲਿਆ ਕੇ ਦਿੰਦੀਆਂ ਜੇ।
ਸਵੇਰੇ ਕੋਈ ਨੀ, ਮੈਂ ਉਹ ਮੀਡੀਆਂ ਜਿਹੀਆਂ ਕਰ ਦੂੰਗੀ ਸੂਈਆਂ।
ਉਹ ਗੁੱਸੇ ਹੁੰਦੇ ਵੀ ਕਿੱਦਾਂ ਦਾ ਸਿਰ ਵਾਹੁੰਦੀ ਭੈੜਾ।
ਨਹੀਂ, ਸੂਈਆਂ ਲਿਆ ਦੋ, ਫਿਰ ਕਿੱਡੀ ਕੁ ਗੱਲ ਵਾ, ਸੂਈਆਂ ਲਾ ਲਿਆ ਕਰੂੰਗੀ, ਮੇਰੇ ਇੱਥੇ ਸੂਈਆਂ ਲਾਉਂਗੀ।
ਗੱਲਾਂ ਹੁੰਦੀਆਂ ਵੀ ਆਪ ਰੱਬ ਰੱਬ ਕਰੀਂਦੀਆਂ ਤੇ ਉਹਨੂੰ ਕੀ ਬਣਾਇਆ ਤੇ ਇਹਨਾਂ ਨੀ ਪਤਾ ਵੀ ਚਤਰਾਈ ਦੇ ਵਿੱਚ ਹੈ ਨੀ ਭੋਰਾ।
ਇਹ ਕਿਹੜੀ ਨਿੱਕੀ ਜਿਹੀ ਆਪੇ ਸਿਰ ਵਾਹ ਸਕਦੀ, ਜਾਣ ਕੇ ਪਖੰਡ ਕਰਦੀ।
ਸਵੇਰੇ ਕਰਕੇ ਦੂੰ ਇਹਨੇ ਮੀਡੀਆਂ ਕੱਸ ਕੇ, ਫੰਡੀਆਂ ਜਿਹੀਆਂ ਨਾ ਖਿਲਾਰਿਆ ਕਰ ਬਾਹਰ।
ਚੰਗਾ ਫਿਰ ਹੁਣ ਪੈ ਜਾ ਲੰਮੇ।
ਚਾਹ ਬਣਾ, 2 ਵੱਜ ਗਏ, ਹੁਣ ਲੰਮੇ ਪੈਣ ਦਾ ਟਾਈਮ ਹੈ, ਸਵੇਰ ਦੀ ਕਿੱਥੇ ਗਈ ਹੈ?
ਉਦੋਂ ਦੀ ਕੀ ਕਰਨ ਡਈ ਹੈ?
ਕੰਮ ਹੀ ਕਰਨ ਡਈ ਜਿਹੜੇ ਤੁਸੀਂ ਦੱਸਦੀਆਂ। ਪਹਿਲਾਂ ਮੈਂ ਤੁਹਾਡਾ ਚੌਂਕੇ ਦਾ ਸਾਰਾ ਕੀਤਾ, ਫਿਰ ਮੈਂ ਹੁਣ ਡੰਗਰਾਂ ਡੁੰਗਰਾਂ ਦਾ ਕਰਕੇ ਆਈ ਆ ਤੇ ਹੁਣ ਮੈਂ ਕਿਹਾ ਘੜੀ ਜਾ ਕੇ ਲੰਮੇ
ਹੁਣ ਚਾਹ ਬਣਾ ਕੇ ਪਿਆ ਦੇ ਸਾਨੂੰ, ਫਿਰ ਲੰਮੇ ਪੈ ਜੀਂ।
ਨਹੀਂ ਹੈਗਾ।
ਪਹਿਲਾਂ ਸਾਰਾ ਡੰਗਰਾਂ ਦਾ ਕੰਮ ਕੀਤਾ, ਚੌਂਕੇ ਦਾ ਕੀਤਾ, ਹੁਣ ਚਾਹ ਕਹਿਣ ਡਹਿ ਪਈਆਂ ਵਾਂ। ਜਦੋਂ ਦੀ ਮੰਮੀ ਏਦਾਂ ਹੋਈ, ਇਹ ਤੇ ਮੈਨੂੰ ਜੀਣ ਹੀ ਨਹੀਂ ਦਿੰਦੀਆਂ ਈਆਂ। ਆਵੇ ਭਾਂਡੇ ਕਿੰਨੇ ਪਏ ਮਾਂਜਣ ਵਾਲੇ, ਕਿਤੇ ਇਹ ਨਹੀਂ ਵੀ ਦੋ ਭਾਂਡੇ ਹੀ ਮਾਂਜ ਦਈਏ। ਵੀਰ ਆ ਤੇ ਵੀਰ ਵੀ ਇਹਨਾਂ ਮਗਰ ਲੱਗਦੇ, ਉਹ ਵੀ ਨਹੀਂ ਮੇਰੇ ਆ ਕਹਿਣਾ ਮੰਨਦੇ। ਜੇ ਮੈਂ ਉਹਨਾਂ ਨੂੰ ਦੱਸੂੰਗੀ ਤੇ ਉਹਨਾਂ ਆਖਣਾ ਖਰੇ ਸਾਡੀਆਂ ਘਰ ਦੀਆਂ ਦੇ ਖਿਲਾਫ ਭੜਕਾਉਂਦੀ ਆ। ਭਾਂਡੇ ਵੀ ਮਾਂਜਣ ਵਾਲੇ ਪਏ, ਮੈਡਮਾਂ ਬਣ ਕੇ ਤੇ ਬਹਿ ਜਾਂਦੀਆਂ ਵਾਂ।
ਮੈਂ ਤਾਂ ਆਖਿਆ ਚੱਲ ਘੜੀ ਲੰਮੇ ਪੈਣੀ, ਮੇਰੇ ਕਰਮਾਂ ਚ ਰਮਾਨ ਕਿੱਥੋਂ ਆਏ, ਮੈਨੂੰ ਕਿੱਥੋਂ ਪੈਣ ਦਿੰਦੀਆਂ ਵਾਂ। ਮੈਂ ਤਾਂ ਕਿਹਾ ਚੱਲ ਭਾਬੀਆਂ ਵਾਂ, ਮਾਵਾਂ ਬਣ ਕੇ ਰਹਿਣਗੀਆਂ, ਇਹ ਤੇ ਹੋਰ ਹੀ ਦੁਸ਼ਮਣਾਂ ਬਣਦੀਆਂ ਵਾਂ। ਹੁਣ ਦਵਾ ਦਵ ਇਹਨਾਂ ਨੂੰ ਚਾਹ ਦੀ ਵੀ ਪੈ ਗਈ, ਹੋਰ ਘੜੀ ਨੂੰ ਆਖਣਗੀਆਂ ਹੁਣ ਸਾਨੂੰ ਨਿੰਬੂ ਪਾਣੀ ਬਣਾ ਦੇ। ਮਾਂ ਹੁੰਦੀ ਸੀ, ਦੁੱਖ ਸੁੱਖ ਸੁਣਦੀ ਸੀ ਵਾਹਵਾ, ਇਹਦੇ ਨਾਲ ਇਹਨਾਂ ਨਾਲ ਲੱਗੀ ਰਹਿੰਦੀ ਹੁੰਦੀ ਸੀ, ਮੇਰੀ ਧੀ ਨੂੰ ਕੰਮ ਦੱਸਦੀਆਂ। ਜੇ ਮੈਂ ਅੱਗੋਂ ਬੋਲੂੰਗੀ ਤੇ ਮੇਰੇ ਫੇਰ ਗਲ ਪੈਣਗੀਆਂ, ਮੈਂ ਅੱਗੋਂ ਕੁਛ ਕਹਿ ਵੀ ਨਹੀਂ ਸਕਦੀ। ਵਾਲ ਵੂਲ ਦੱਸਦੀਆਂ ਵਾ ਤੇ ਦੱਸ ਮੈਂ ਸੂਈਆਂ ਮੰਗੀਆਂ ਤੇ ਤੁਸੀਂ ਮੈਨੂੰ ਸੂਈਆਂ ਹੀ ਲਿਆ ਦਿਓ। ਆਪ ਵੰਨ ਸਵੰਨੇ ਕਲਿੱਪ ਲਾਉਂਦੀਆਂ ਵਾਂ।
ਕਿੰਨੀਆਂ ਸੋਹਣੀਆਂ, ਇਦਾਂ ਦੀ ਆਪਾਂ ਵੀ ਡਰੈਸ ਲੈ ਕੇ ਆਈਏ ਸਵੇਰੇ।
ਐਨੀ ਕਿੱਥੇ ਮਰ ਗਈ ਕਰਮੋ, ਆ ਜਾਗਾ।
ਆ ਲੋ ਚਾਹ।
ਉਹਦੀ ਬਣਾਈ ਚਾਹ ਵੀ ਪੀ ਲਈ। ਟਰੇ ਕਿੱਥੇ ਆ?
ਟਰੇ ਮੈਨੂੰ ਲੱਭੀ ਨਹੀਂ।
ਇੱਕ ਤਾਂ ਟਰੇ ਨਹੀਂ ਲੈ ਕੇ, ਦੂਜੀ ਆਵੇ ਦੀਦੀ ਟਰੇ।
ਆ ਗੋਡੇ ਗੋਡੇ ਨੌਵਾਂ ਚ ਗੋਹਾ ਫਸਿਆ ਵਾ, ਹੱਥ ਵੀ ਨੀ ਚੰਗੀ ਤਰ੍ਹਾਂ ਸਾਫ਼ ਕਰਦੀ,
ਆ ਵੇ ਪੱਤੀ ਲੱਗੀ।
ਚੰਗੀ ਤਰ੍ਹਾਂ ਹੱਥ ਵੀ ਨੀ ਸਾਫ਼ ਕਰਦੀ।
ਐਦਾਂ ਦੀ ਚਾਹ ਬਣਾਉਣੀ ਨੇ ਬੰਦੇ, ਐਦਾਂ ਦੀ ਚਾਹ ਨਹੀਂ ਪੀਣੀ ਗੰਦੀ ਮੰਦੀ ਜੀ।
ਤੇ ਜਦੋਂ ਫਿਰ ਗੋਹੇ ਸੁੱਟਣੇ ਭਾਬੀ ਤੇ ਫਿਰ ਗੋਹੇ ਫਸਣੇ ਆ, ਦੱਸ ਹੁਣ ਮੈਂ ਕਿੱਥੋਂ ਏਡੇ ਸਾਫ਼ ਕਰ ਲਵਾਂ।
ਤੇ ਸਾਬਣ ਤੇ ਹੈਗਾ ਨਾ, ਬੰਦਾ ਥੋੜੇ ਜਿਹਾ ਸਾਬਣ ਲਾ ਲਿਆ ਕਰ ਤੂੰ,
ਧੋਤੇ ਸਾਬਣ ਨਾਲ ਨਹੀਂ ਨਿਖਰੇ, ਤੁਹਾਡੇ ਸਾਹਮਣੇ ਮੈਂ ਧੋਤੇ ਆ ਮੇਰਾ ਤੇ
ਬੁਰਸ਼ ਮਾਰਿਆ ਕਰ ਥੋੜਾ ਜਿਹਾ, ਜਦੋਂ ਘਰ ਦਾ ਕੰਮ ਕਰਨ ਲੱਗਣਾ ਨਾ ਉਦੋਂ ਥੋੜਾ ਜਿਹਾ ਬੁਰਸ਼ ਮਾਰ ਲਿਆ, ਆਪੇ ਸਾਫ਼ ਹੋ ਜਾਣੇ।
ਗਲਾਸ ਤੇ ਚੰਗੀ ਤਰ੍ਹਾਂ ਸਾਫ਼ ਹੋ ਹੀ ਸਕਦੇ ਸੀ ਨਾ, ਗਲਾਸ ਚੰਗੀ ਤਰ੍ਹਾਂ ਸਾਫ਼ ਨਹੀਂ ਕੀਤੇ।
ਥੋੜਾ ਜਿਹਾ ਰਹਿਤ ਰੱਖਿਆ ਕਰ, ਥੋੜਾ ਜਿਹਾ ਆਪਣੇ ਧਿਆਨ ਨਾਲ ਰਿਹਾ ਕਰ ਕੰਮ। ਕੱਲ ਤੂੰ ਬਗਾਨੇ ਘਰ ਵੀ ਜਾਣਾ ਵਾ,
ਬਗਾਨੇ ਘਰ ਜਦੋਂ ਜਾਊਂ ਵੇਖੀ ਜਾਊਂ, ਅਜੇ ਤਾਂ ਇੱਥੇ ਨਹੀਂ ਨਿਬੜਨ ਡਈ।
ਹੁਣ ਫਿਰ ਤੋਰ ਨਾ ਵਾ ਤੈਨੂੰ ਹੁਣੇ ਬਗਾਨੇ ਘਰ ਹਜੇ ਕੰਮ, ਹਜੇ ਬੱਚੇ ਛੋਟੇ ਛੋਟੇ ਆ, ਹਜੇ ਤੈਨੂੰ ਅਕਲ ਤੇ ਆਉਣੀ ਨਹੀਂ, ਅਕਲ ਸਿਖਾਊਂਗਾ ਤੇ ਫੇਰ ਹੀ ਬਗਾਨੇ ਘਰ ਤੋਰਾਂਗੇ।
ਨਹੀਂ ਜੇ ਨਿਆਣੇ ਨਹੀਂ ਵੱਡੇ ਹੁੰਦੇ ਨਹੀਂ ਕਿਤੇ ਜਾਣਾ।
ਆਖਣਾ ਮਾਂ ਨਹੀਂ ਸਿਰ ਤੇ ਭਰਜਾਈਆਂ ਨੇ ਵੀ ਕੱਖ ਨਾ ਸਿਖਾਇਆ।
ਮੈਨੂੰ ਤਾਂ ਲੱਗਦਾ ਨਹੀਂ ਇਹਨੂੰ ਆਊਗੀ ਸਾਰੀ ਉਮਰ।
ਮੈਨੂੰ ਤਾਂ ਉਹੀ ਆਪ ਆਉਂਦਾ ਵੀ ਬਗਾਨੇ ਘਰ ਜਾ ਕੇ ਇਹਨੇ ਕੀ ਰਹਿਣਾ ਵਾ, ਕੀ ਇਹਦੀ ਰਹਿਤ ਬਹਿਤ ਤੇ ਭੋਰਾ ਨਹੀਂ ਕਿਤੇ ਵੇਖ ਕੇ ਵੀ ਨਹੀਂ ਹੁੰਦੀ ਕਿੰਨਾ।
ਇਹਨੂੰ ਆਪਣੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਚੱਲ ਮੈਨੂੰ ਹੁਣ ਉਹਨਾਂ ਮੰਗਣਾ ਵੀ ਹੋਣਾ, ਮੈਂ ਕੋਈ ਥੋੜੀ ਸਾਫ਼ ਸਫਾਈ ਰੱਖਾਂ। ਤੇ ਸਿਰ ਤੋਂ ਝਾਟਾ ਜਿਹਾ ਖਿਲਾਰ ਛੱਡਦੀ ਤਾਂ ਭਾਂਡੇ ਵੀ ਸਾਫ਼ ਕੀਤੇ।
ਉਹਦੀ ਮੈਨੂੰ ਵੀ ਸਿਰ ਨਹੀਂ ਵਾਹੁਣਾ ਆਉਂਦਾ, ਬਾਕੀ ਕੰਮ ਤੇ ਛੱਡ ਤੂੰ।
ਏਦਾਂ ਦੇ ਗਲਾਸ ਨੂੰ ਤੇ ਕੌਣ ਚਾਹ ਪੀਊਗਾ?
ਭਾਬੀ ਜੀ, ਮੈਂ ਲੰਮੇ ਪੈਣਾ ਘੜੀ ਕੁ, ਮੇਰਾ ਸਰੀਰ ਸਿਰ ਬੜਾ ਪੀੜ ਹੋਣ ਡਿਆ ਵਾ।
ਔਰ ਕੱਪੜੇ ਕੁਪੜੇ ਤੈਅ ਕਰ ਲਏ ਸਾਰੇ?
ਮੈਂ ਉੱਠ ਕੇ ਕਰ ਲੂੰਗੀ, ਬਾ ਮੈਨੂੰ ਲੰਮੇ ਪੈ ਲੈਣ ਦੋ ਘੰਟਾ ਕੁ, ਫਿਰ ਮੈਂ ਸਾਰਾ ਕੰਮ ਕਰ ਲੂੰ, ਚਾਹ ਵੀ ਬਣਾ ਲੂੰਗੀ 2 ਵਜੇ ਵਾਲੀ। ਘੜੀ ਕੁ ਲੰਮੇ ਪੈ ਜਾਵਾਂ, ਇਹਨਾਂ ਤਾਂ ਮੈਨੂੰ ਉਠਾ ਦੇਣਾ ਵਾ ਵੀ ਫੇਰ ਚਾਹ ਬਣਾ ਕੇ, ਤੇ ਇਹ ਥੋੜੀ ਇਹਨਾਂ ਆਖਣਾ ਵਾ ਵੀ ਅਸੀਂ ਚਾਹ ਬਣਾ ਕੇ ਪੀ ਲਾਂਗੀਆਂ। ਓਦਾਂ ਨਾ ਕੁਛ ਨੀ ਹਾਲ, ਬੜਾ ਤੰਗ ਕਰਦੀਆਂ ਵਾ। ਚੱਲ ਸੌਂ ਲੈਨੀ ਮੈਂ ਘੜੀ ਕੁ।
ਵੇ ਮੈਡਮ ਕਿੱਦਾਂ ਸੁੱਤੀ ਏ, 1 ਘੰਟੇ ਤੋਂ ਉੱਤੇ ਟਾਈਮ ਹੋ ਗਿਆ ਵਾ। ਹੈ ਨੀ ਕਰਮੋ? ਉੱਠ ਕਦੋਂ ਦੀ, 1 ਘੰਟੇ ਤੋਂ ਕਿੰਨਾ ਟਾਈਮ ਉੱਤੇ ਹੋ ਗਿਆ ਵਾ, ਉਤੋਂ ਸ਼ਾਮਾਂ ਪੈ ਗਈਆਂ, ਸਾਰਾ ਕੰਮ ਕਰਨਾ ਕਿੱਦਾਂ ਵਾ ਬਾਅਦ ਚ?
ਹਾਂਜੀ ਭਾਬੀ। ਮੇਰਾ ਸਿਰ ਪੀੜ ਜਿਹਾ ਹੁੰਦਾ, ਨੀਂਦ ਆ ਗਈ, ਪਤਾ ਨਹੀਂ ਲੱਗਾ।
ਸਿਰ ਕਾਹਦੇ ਨਾਲ ਦੁਖਣ ਲੱਗ ਪਿਆ? ਤੇਰੇ ਤੋਂ ਬਹਾਨੇ ਤੇਰੇ ਕੋਲ ਰਹਿ ਗਏ ਸਾਰੇ। ਨਾਲੇ ਸਰਾਣਾ ਤੈਨੂੰ ਪਤਾ ਨਹੀਂ ਤੇਰਾ ਸਰਾਣਾ ਕਿੱਥੇ ਗਿਆ ਬਿਸਤਰੇ ਦਾ ਸਾਰਾ? ਸਾਰਾ ਗੰਦਾ ਕਰ ਦੇਣੀ ਸਰਾਣਾ ਤੂੰ।
2 ਮਿੰਟ ਹੀ ਲਿਆ, ਫਿਰ ਕੀ, ਮੈਨੂੰ ਓਦਾਂ ਨੀਂਦ ਨਹੀਂ ਆਉਂਦੀ।
2 ਮਿੰਟ ਕਿਤੇ, 1 ਘੰਟੇ ਦੇ ਉੱਤੇ ਟਾਈਮ ਹੋ ਗਿਆ ਵਾ ਤੇ ਕੋਈ ਕੰਮ ਨਹੀਂ। ਸਾਰੇ ਜੇ ਡੰਗਰਾਂ ਦਾ ਕੰਮ ਵੀ ਬਾਹਰ ਪਿਆ ਤੇ ਘਰ ਦਾ ਕੰਮ। ਪਹਿਲੇ ਚਾਹ ਬਣਾ ਜਲਦੀ ਜਲਦੀ, ਚਾਹ ਬਣਾ ਕੇ ਤੇ ਬਾਕੀ ਕੰਮ ਫਿਰ ਕਰ।
ਭਾਬੀ, ਤੁਸੀਂ ਬਣਾ ਲਓ ਹਾਂ ਚਾਹ, ਮੈਂ ਲੀੜੇ ਜੋੜ ਲਵਾਂ।
ਹੁਣ ਆ ਬੋਲਣਾ ਰਹਿ ਗਿਆ ਸੀ ਤੇਰਾ। ਜੇ ਮੈਂ ਹੀ ਬਣਾਉਣੀ ਹੁੰਦੀ ਤਾਂ ਤੈਨੂੰ ਕਿਹੜੇ ਕੰਮ ਨੂੰ ਉਠਾਉਣਾ ਸੀ? ਤੈਨੂੰ ਕਿਹੜੇ ਕੰਮ ਨੂੰ ਕਹਿਣਾ ਸੀ ਮੈਂ ਵੀ ਚਾਹ ਬਣਾ? ਤੇ ਤੈਨੂੰ ਇੱਥੇ ਕਿਹੜੇ ਕੰਮ ਰੋਟੀਆਂ ਪਾੜਨ ਨੂੰ ਰੱਖਿਆ? ਵਿਆਹ ਕੇ ਗੱਲ ਵੀ ਕਰਨਾ ਸੁੱਟ ਦੇ। ਚੱਲ ਛੇਤੀ ਕਰ, ਭਰਾ ਤੇਰੇ ਆ ਵੀ ਗਏ ਨੇ ਚਾਹ ਪੀਣ ਜਲਦੀ ਜਲਦੀ, ਤੇ ਤੇਰੇ ਕੋਲ ਅਜੇ ਨੀਂਦ ਹੀ ਨਹੀਂ ਪੂਰੀ ਹੋਣ ਡਈ। ਹੈਂ, ਇਹਦਾ ਕਰਿਆ ਕਰੇਗੀ ਅਗਲੇ ਘਰ? ਅਜੇ ਤੈਨੂੰ ਤਾਂ ਹੀ ਨਹੀਂ ਅਸੀਂ ਅਗਲੇ ਘਰ ਦਾ ਸੋਚਣ ਡਈ ਆ। ਕੁਛ ਨਹੀਂ ਹਾਲ ਐ, ਬਸ ਸੌਂ ਕੇ ਰਮਤੇ ਰਮਤੇ ਉੱਠ ਲਿਆ। ਜਲਦੀ ਜਲਦੀ ਕਰ ਹੁਣ। ਕੀ ਬਣੂਗਾ? ਪ੍ਰੀਤ, ਪ੍ਰੀਤ ਪਤਾ ਨਹੀਂ ਕਿੱਥੇ ਗਈ ਆ। ਲਿਆ ਮੈਂ ਵੀ ਘੜੀ ਲੰਮੇ ਪੈ ਲਾਂ, ਮੈਂ ਤੇ ਆਪ ਸਿਰ ਦੁਖਣ ਦਿਆ। ਇਹਨੇ ਤਾਂ ਬਹੁਤ ਕੰਮ ਕਰਦੀ। ਲੰਮਾ ਵੀ ਪੈ ਲਾ।
ਆਹ ਗਲਾਸ ਫੜਾ ਦਿਓ ਮੈਨੂੰ, ਆਪ ਮਾਂਜਦਾ ਭਾਂਡੇ।
ਇਹ ਉਦੋਂ ਦੇ ਚੁੱਕੇ ਨਹੀਂ ਗਏ। ਛੋਟੀ ਭਾਬੀ ਤੇਰੀ ਕਿੱਥੇ ਆ?
ਮੈਂ ਸੌਂ ਗਈ, ਪਤਾ ਨਹੀਂ ਅੰਦਰ ਹੋਣੇ।
ਆਹ ਪਰ ਫੜਾਈ ਜਾ, ਗਲਾਸ ਫੜਾਈਏ। ਬਾਅਦ ਚ ਵੇਖੀ ਤੇ ਉਹ ਆਪਣਾ ਸਾਰਾ ਕੰਮ ਬਾਹਰ ਦਾ ਵੀ ਵੇਖੀ, ਡੰਗਰਾਂ ਲਈ ਵੀ ਧਿਆਨ ਦਵੀਂ, ਹੁਣ ਅੰਦਰੇ ਨਾ ਵੜੀ ਰਵੀਂ। ਮੈਂ ਘੜੀ ਲੰਮੇ ਪੈਣ ਲੱਗੀ ਆ। ਪ੍ਰੀਤ ਮੈਨੂੰ ਲੱਗਦਾ ਲੰਮੇ ਪਈ ਹੋਣੀ ਆ।
ਮੇਰੀ ਕੋਈ ਚਾਹ ਤੇ ਬਣਾਤੀ, ਹੁਣ ਲੀੜੇ ਜੋੜ ਲਵਾਂ। ਆਪ ਵੇਲਾ ਕਿੱਦਾਂ ਟੌਰ ਨਾਲ ਪਈ, ਦੂਜੀ ਵੀ ਪਈ ਆ। ਜੇ ਮੈਂ ਪੈ ਜਾਂਦੀ ਇਹਦੇ ਨਾਲ ਹੀ ਇਹਨਾਂ ਨੂੰ ਬਿਮਾਰੀ ਪੈ ਜਾਂਦੀ। ਕੱਪੜੇ ਜੋੜ ਲੈਨੀ, ਇਹਨਾਂ ਤੇ ਕੱਪੜੇ ਵੀ ਨਹੀਂ ਜੋੜਨੇ ਗੇ। ਜ਼ਿਆਦਾ ਹੀ ਓਦਾਂ ਮੇਰਾ ਲਹੂ ਜਿਹਾ ਪੀਤਾ ਇਹਨਾਂ ਨੇ। ਕਿਤੇ ਮੈਂ ਟੌਰ ਨਾ ਪਈਆਂ ਕਿਤੇ ਘੰਟਾ। ਚੱਲ ਤਾਂ ਜੇ ਮੈਂ ਪੈ ਹੀ ਗਈ ਆ ਤੇ ਤੁਸੀਂ ਚਾਹ ਬਣਾ ਲਓ, ਚਾਹ ਦੀ ਕਿਹੜੀ ਗੱਲ ਵਾ।
ਨੀ ਕਰਮੋ ਚਾਹ, ਮੇਰੇ ਵਾਸਤੇ ਚਾਹ ਰੱਖੀ ਹੈ? ਆ ਕੱਪੜੇ ਕਿੱਦਾਂ ਜੋੜੀ ਤਏ ਤੇ ਮਾਰੀ ਜਾ, ਉਦਾਂ ਹੀ ਰੱਖੀ ਜਾਂਦੀ ਫੋਲਡ ਕਰ ਕਰਕੇ।
ਏਦਾਂ ਹੀ ਭਾਬੀ ਤੈਅ ਲਾਈਦੇ ਹੋਰ ਕਿੱਦਾਂ ਲਾਈਦਾ ਈ।
ਆ ਵੇਖ ਲੈ ਸੁੱਤੀ ਮੈਡਮ। ਨੀ ਮੈਡਮ, ਇਹ ਤੇਰੇ ਲਾਗੇ ਕੱਪੜੇ ਵੇ ਕਿੱਦਾਂ ਦਈ ਕਲੋਂ ਗਾਵਾਂ ਲਾਉਣ, ਵੇਖ ਲਾ ਉੱਠ ਕੇ।
ਹਾਂ ਵੀ ਲਾ ਹੁਣੇ ਹੀ ਇਹਨੂੰ ਤੇ ਜੇ ਮੈਂ ਨਾ ਹੁਣੇ ਹੀ ਅਜੇ ਇਹਨੂੰ ਕਹਿ ਕੇ ਹਟੀ ਵੀ ਕੱਪੜੇ ਚੱਜ ਨਾਲ ਜੋੜੀ।
ਤੇਰੀ ਨੀਂਦ ਨੀ ਪੂਰੀ ਹੁੰਦੀ ਤੇਰੀ। ਆਵੇ ਫੋਲਡ ਹੀ ਨਹੀਂ ਕਰਦੀ, ਉਦਾਂ ਹੀ ਐ ਕਰਕੇ ਰੱਖੀ ਜਾਂਦੀ ਦੇ ਤੇਰੇ।
ਭਾਬੀ ਏਦਾਂ ਹੀ ਜੋੜੀ ਦੇ ਆ, ਕਾਹਤੋਂ ਨਿੱਕੀ ਨਿੱਕੀ ਗੱਲ ਤੇ ਏਦਾਂ ਟੋਕਦੀਆਂ ਰਹਿੰਦੀਆਂ ਜੇ?
ਜਾਂ ਮੈਨੂੰ ਚਾਹ ਲਿਆ ਕੇ ਦੇ ਘੁੱਟ।
ਕਿਵੇਂ ਕਰੇਂਗੀ, ਕੀ ਕੰਮ ਕਰਿਆ ਕਰੇ, ਮੈਨੂੰ ਤਾਂ ਤੇਰੀ ਇਹ ਨਹੀਂ ਸਮਝ ਆਉਂਦੀ।
ਕੰਮ ਦੱਸ ਹੋਰ ਕਿੱਦਾਂ ਕਰੀਦੇ, ਏਦਾਂ ਹੀ ਕਰੀਦੇ ਆ।
ਹਾਏ ਮੈਨੂੰ ਬੜੀ ਵਧੀਆ ਨੀਂਦ ਆਈ।
ਤੁਹਾਡੀਆਂ ਨਾ ਭਰਜਾਈਆਂ ਨੇ ਕੀ ਮੱਤ ਦਿੱਤੀ ਤੈਨੂੰ ਨਹੀਂ ਪਤਾ ਕਰਨੂ ਗੱਲ ਸਾਡੇ ਤੇ ਸਾਰੀ ਆਉਂਦੀ। ਥੋੜੀ ਜਿਹੀ ਸਿਆਣੀ ਬਣਿਆ ਕਰ, ਥੋੜੇ ਹਿਸਾਬ ਨਾਲ ਕੰਮ ਕਰਿਆ ਕਰ।
ਇੱਧਰ ਸੁਣ ਗੱਲ ਮੇਰੀ, ਅੱਜ ਮੈਨੂੰ ਬੜੀ ਵਧੀਆ ਨੀਂਦ ਆਈ, ਬੜੇ ਵਧੀਆ ਸੁਪਨੇ ਆਉਂਦੇ ਦੁਪਹਿਰੇ ਸੁੱਤੀ ਨੂੰ।
ਹਾਂ।
ਹਾਂ।
ਅੱਛਾ, ਕਿਹੜੇ ਕਿਹੋ ਜਿਹੇ ਆਉਂਦਾ ਸੀ?
ਹੂੰ। ਇੱਕ ਤਾਂ ਭੈੜਾ ਹੀ ਆਇਆ ਵੀ ਇਹਨੂੰ ਵੇਖਣ ਵਾਲੇ ਆਏ ਹੁੰਦੇ ਤੇ ਮਹਾਂ ਅਸੀਂ ਨੀ ਵਿਆਹੁਣੀ ਅਜੇ।
ਹਾਂ ਨਹੀਂ, ਇਹੋ ਜਿਹਾ ਨਾ ਨਾਂ ਲਿਆ ਕਰ ਇਹਨੂੰ।
ਹੂੰ।
ਹੁਣੇ ਵੇਖਾ ਵਿਖਾਈ ਕਰਕੇ ਤੇ ਕਿੱਥੇ ਡੰਮਣਾ, ਆਪਾਂ ਕਿਵੇਂ ਕੰਮ ਕਰਨਾ ਨਿਆਣੇ ਨਿਆਣੇ ਤੇ ਪਾਲ ਲੈਂਦੇ ਅੱਗੇ ਉਹ ਵੇਖੀ
ਨਿਆਣੇ ਮਾਂ ਕਿੰਨੇ ਸਾਹਮਣੇ ਨਿਆਣੇ ਨਿੱਕੇ ਨਿੱਕੇ।
ਭਾਬੀ ਓਦਾਂ ਤੁਸੀਂ ਆਂਦੀਆਂ ਜੇ ਕੰਮ ਨੀ ਚੰਗਾ ਕਰਦੀ ਤੇ ਓਦਾਂ ਤੁਸੀਂ ਮੈਨੂੰ ਏਦਾਂ ਵਿਆਹੁਣ ਤੋਂ ਤੇ ਬੜਾ ਚਾਲੂ ਜੇ।
ਆਖਣ ਦੇ।
ਵਿਆਹ ਕੇ ਤੂੰ ਬੜੇ ਰੰਗ ਲਾਉਣੇ ਆ।
ਵਿਆਹ ਦੀ ਬੜੀ ਤੈਨੂੰ ਅੱਗ ਲੱਗੀ ਹੈ, ਹੈਂ? ਵਿਆਹ ਦਾ ਨਾਂ ਲੈ ਲਓ, ਵੇਖ ਲਓ।
ਨਹੀਂ ਨਹੀਂ, ਰੰਗ ਕੀ ਲਾਉਣੇ ਇਹਨੇ? ਏਦਾਂ ਹੀ ਇਹਨੇ ਇੱਥੇ ਹੀ ਆਉਣਾ ਮੁੜ ਕੇ ਫਿਰ ਦੁਬਾਰਾ ਮੁੜ ਕੇ।
ਉਹੀ ਨਾ ਐਵੇਂ ਦੇ ਕੰਮ ਕੀਤੇ ਤੇ ਕਿਸੇ ਨੇ ਨੀ ਤੈਨੂੰ ਰੱਖਣਾ ਇੱਥੇ ਹੀ ਤੈਨੂੰ।
ਨਾਲੇ ਐਵੇਂ ਸਾਡਾ ਖਰਚਾ ਆਉਣਾ ਤੇ ਇਹਨੇ ਇੱਥੇ ਰਹਿਣਾ, ਖਰਚਾ ਕਰਾਊ ਸਾਡਾ ਵੀ।
ਅਗਲਾ ਬੰਨਾ ਭਾਬੀ ਕਿੰਨੇ ਵੇਖਿਆ ਵਾ।
ਖਰਚਾ ਲੱਗ ਜਾਣਾ ਨਾਲੇ ਤਾਂ ਜੇ ਤੂੰ ਨਹੀਂ ਇੰਨੀ ਹੈ ਹੀ ਨਹੀਂ ਦੇਣਾ ਕੀ ਆ।
ਹੂੰ, ਅਕਲ ਤੈਨੂੰ ਤੇ ਭਾਂਡੇ ਮਾਂਜਣ ਦੀ ਨੀ। ਉਹਨਾਂ ਨੇ ਤੇ ਚਾਰ ਪਾਉਣਾ ਇਹਨਾਂ ਦੱਸ ਉੱਥੇ, ਤੈਨੂੰ ਕੰਮ ਹੀ ਨਾ ਕਰਨਾ ਆਇਆ ਤੇ।
ਤੇ ਥੋੜਾ ਬਹੁਤਾ
ਕੰਮ ਕਰਨ ਨੂੰ ਤਾਂ ਅਗਲਿਆਂ ਖੜਨੀ।
ਭਾਬੀ ਮੈਂ ਇੱਕ ਗੱਲ ਆਖਣ ਡਈ ਹਾਂ ਤੁਹਾਨੂੰ, ਮੇਰੇ ਨਾ ਸੂਟ ਜੇ ਖਰਾਬ ਹੋਏ ਆ, ਮੈਨੂੰ ਇੱਕ ਅੱਧਾ ਨਵਾਂ ਲਿਆ ਦਿਓ। ਹਾਂ।
ਸਾਡੇ ਹੈਗੇ ਆ ਥੋੜੇ ਜਿਹੇ ਘਸੇ ਜਿਹੇ, ਉਹ ਪਾ ਲਿਆ ਕਰ ਗਰਮੀ 'ਚ।
ਮੈਨੂੰ ਨਹੀਂ ਆਉਣੇ ਤੁਹਾਡੇ ਸੂਟ।
ਕੋਈ ਨੀ ਖੁੱਲੇ ਕਰ ਦਾਂਗੇ, ਤੂੰ ਪਾਉਣ ਵਾਲੀ ਬਣ।
ਥੋੜਾ ਜਿਹਾ ਕੰਮ ਹਿੱਲ ਜੁਲ ਕੇ ਕਰਿਆ ਕਰੇ ਤਾਂ ਥੋੜਾ ਬਹੁਤਾ ਫਰਕ ਪਵੇ।
ਤੇ ਪਹਿਲਾਂ ਤਾਂ ਰੋਟੀਆਂ ਦਾ ਫਰਕ ਪਾਵੇ ਹਾਂ।
ਹੈ ਹੈ ਤੇ ਅਗਲਾ ਵਿਆਹ ਦਾ ਬੜਾ ਚਾਅ ਤੈਨੂੰ ਤੇ ਥੋੜਾ ਬਹੁਤਾ ਸਰੀਰ ਨੂੰ ਤੇ ਹਿੱਲ ਜੁਲ ਦੇ।
ਮੈਂ ਵਿਆਹ ਦੇ ਚਾਅ ਦੀ ਥੋੜੀ ਗੱਲ ਕਰਨ ਦੀ, ਮੈਂ ਤੇ ਸੂਟ ਮੰਗਿਆ ਵੀ ਮੇਰੇ ਕਸੇ, ਮੈਂ ਕਿਹਾ ਚੱਲ ਇੱਕ ਲਿਆ ਦੋ।
ਤੇ ਕੀ ਹੋਇਆ ਸੂਟਾਂ ਨੂੰ?
ਆ ਮੈਂ ਭਾਬੀ ਨੇ ਤੂੰ ਕੱਲ ਭਾਬੀ ਦੂਜੀ ਨੇ ਚੁੰਨੀ ਦਿੱਤੀ, ਮੈਂ ਉਹਦੀ ਲਈ ਹੋਈ ਆ, ਮੇਰੀ ਚੁੰਨੀ ਵੀ ਪਾੜ ਗਈ ਸੀ।
ਤੇ ਫਿਰ ਕੀ ਹੋ ਗਿਆ? ਭਰਜਾਈਆਂ ਦੀਆਂ ਚੁੰਨੀਆਂ ਲੈ ਲਈਆਂ, ਫਿਰ ਕੀ ਲਈ ਹੋ ਗਈਆਂ? ਭਰਜਾਈਆਂ ਮਾਂ ਬਰਾਬਰ ਹੀ ਹੁੰਦੀਆਂ ਵਾ।
ਸਾਡੇ ਨਾਲ ਸੋਹਣੇ ਤੇ ਤੂੰ ਪਾਈ ਫਿਰਦੀ ਆਂ ਤੇ।
ਇਹਨਾਂ ਗੱਲਾਂ ਤੋਂ ਤੁਸੀਂ ਭਾਬੀ ਮਾਵਾਂ ਬਣਦੀਆਂ ਜੇ, ਓਦਾਂ ਤੇ ਨਹੀਂ ਮਾਵਾਂ ਬਣਦੀਆਂ।
ਨਹੀਂ ਓਦਾਂ ਤੇ ਇਹਨੇ ਭਲਾ ਤੇਰੀ ਕੀ ਵੇਲਣੇ ਚ ਬਾਂਹ ਦਿੱਤੀ ਹੈ, ਮੈਨੂੰ ਇਹ ਦੱਸੀ। ਹਾਂ, ਇੱਥੇ ਜਿੱਦਾਂ ਤੂੰ ਇੱਥੇ ਗੱਲਾਂ ਕਰਦੀਆਂ ਨੂੰ
ਕੁੜੀਆਂ ਘਰੇ ਕੰਮ ਹੀ ਕਰਦੀਆਂ ਹੁੰਦੀਆਂ ਤੇ ਕਿਤੇ ਹੋਰ ਕੁੜੀਆਂ ਨੂੰ ਕਿਤੇ ਸੋਫੇ ਤੇ ਬਿਠਾ ਛੱਡਦੇ।
ਉਹੀ ਨਾ ਵੀ ਕੰਮ ਫੇਰ ਹੀ ਅਗਲੇ ਘਰ ਜਾ ਕੇ ਕਰੂਗੀ। ਵਿਆਹ ਦਾ ਤੈਨੂੰ ਚਾਅ ਰਹਿੰਦਾ, ਨਿੱਕੀ ਨਿੱਕੀ ਗੱਲ ਤੇ ਕੰਧੀ ਕੌਲੀ ਲੱਗ ਜਾਂਦੀ ਵਿਆਹ।
ਭਾਬੀ ਗੱਲ ਕੰਮ ਦੀ ਥੋੜੀ ਗੱਲ ਵਾ, ਚੱਲ ਮੈਂ ਕੰਮ ਕਰ ਦਿਆ ਕਰੂੰਗੀ।
ਆ ਵੇ ਇੱਧਰ ਵੇ ਬੁੱਲ ਵੇਖ ਕਿੱਦਾਂ ਰੰਗੇ ਨੇ ਤੇ ਲਿਪਸਟਿਕਾਂ ਕੱਢ ਕੱਢ ਕੇ ਤੇ ਲਾਉਂਦੀ ਰਹਿੰਦੀ ਸਾਡੀਆਂ।
ਆਹੋ, ਇਹੋ ਜਿਹੇ ਕੰਮ ਨਾ ਕਰਿਆ ਕਰ, ਗਲ ਵੱਢ ਦੇਣਾ ਈ ਤੇਰਾ।
ਉਹ ਤੇ
ਤੈਨੂੰ ਹੁਣੇ ਲਿਪਸਟਿਕਾਂ ਦਾ ਤੈਨੂੰ ਚਾਅ ਚੜਿਆ ਰਹਿੰਦਾ ਤੈਨੂੰ। ਕਿਹਦੀ ਕੱਢ ਕੇ ਲਾਈ? ਕਿਹੜੇ ਸ਼ੀਸ਼ੇ ਚ ਲਾਈ?
ਮੇਰੇ ਅੰਦਰ ਹੀ ਵੜੀ ਹੋਣੀ, ਹੋਰ ਇਹਨੇ ਕਿੱਥੇ ਵੜਨਾ।
ਵੇਖੀ ਹੁਣ ਇਹਨੇ ਬੋਲਣੇ ਮੂੰਹ ਨੂੰ ਤਾਲਾ ਹੀ ਲਾ ਲੈਣਾ। ਓਦਾਂ ਇਹਨੂੰ ਗੱਲ ਗੱਲ ਤੇ ਜਵਾਬ ਆਉਂਦਾ
ਅਗਲਾ ਮੁੰਡੇ ਦਾ ਵੀ ਕਿਤੇ ਇਹ ਨਹੀਂ ਵੀ ਚੱਲ ਮੈਂ ਸਵੇਰੇ ਸਿਰ ਨਹਾ ਤੇ ਸਿਰ ਹੀ ਵਾਹ ਦਾਂ।
ਨਾ ਇਹਨਾਂ ਸੌਂ ਲਿਆ ਈ ਇੱਕ ਘੰਟਾ ਲਈ।
ਗਲੇਡੂ ਕੱਢਣ ਦਾ ਤੇ ਉੱਧਰ ਗਲੇਡੂ ਕੱਢਣ ਲੱਗ ਪੈਂਦੀ। ਲੱਗ ਪੈਂਦੀ ਚੰਗੀ ਬਣਦੀ ਮਾਰੀ।
ਇਹੀ ਤੇ ਪਖੰਡ ਵਾ, ਤਾਂ ਹੀ ਤੇ ਇਹ ਤੇ ਚਾਹੁੰਦੀ ਆ ਵੀ ਉਹ ਅੱਗੇ ਗਾਲਾਂ ਫੇਰਦੇ ਵੀ ਖਰੇ ਸਾਰਾ ਕੰਮ ਇਹਦੇ ਕੋਲ ਕਰਾਉਂਦੀਆਂ।
ਨਾ ਪੁੱਤੂ।
ਜਦੋਂ ਕੋ ਨਾਲੇ ਉਹ ਆਉਂਦੇ ਤੇ ਥੋੜਾ ਪਤਾ ਆਪਾਂ ਵੀ ਕੰਮ ਕਰ ਲਿਆ ਕਰੀਏ।
ਹਾਂ।
ਉਹਨਾਂ ਨੂੰ ਹੁੰਦਾ ਉਹ ਕਿ ਮੈਨੂੰ ਲੱਗਦਾ ਖਰੇ ਉਹਨੂੰ ਕੁੜੀ ਨੂੰ ਕੰਮ ਕਰਨ ਨੂੰ ਡਾਹ ਛੱਡ, ਤੁਸੀਂ ਤੇ ਕੱਖ ਨਹੀਂ ਕਰਦੀਆਂ ਤੇ ਕੰਮ ਦੱਸ ਹੁੰਦੇ ਨੀ ਨਾ।
ਹੂੰ। ਨਹੀਂ ਮੈਂ ਤੇ ਉਹਨੂੰ ਮਾਰ ਪੱਟੀਆਂ ਪੜਾਉਂਦੀ ਰਹਿੰਦੀ, ਮੈਂ ਕਿਹਾ ਉਹ ਨੀ ਉਹਨੂੰ ਨਹੀਂ ਘੱਟ ਹੀ ਕੰਮ ਡਾਈ ਦਾ। ਘੱਟ।
ਕੰਮ ਕਰਦੀ ਵੀ ਕੀ ਹੁਣ, ਡੰਗਰਾਂ ਦਾ ਕੰਮ ਤੇ ਕਰ ਹੀ ਸਕਦੀ ਹੈ ਨਾ। ਹੁਣ ਨਿਆਣੇ ਸਾਂਭੀਏ ਕਿ ਡੰਗਰਾਂ ਜੋਗਾ ਹੀ
ਉਹਨੇ ਘਰੇ ਆਪਣੇ ਦੇ ਕੰਮ, ਆਪਣੇ ਘਰ ਕਾਹਦੀ ਸ਼ਰਮ?
ਹੁਣ ਉਹਨੂੰ ਸੋਫੇ ਤੇ ਚੜਾ ਕੇ ਬਿਠਾ ਛੱਡੀਏ, ਦੱਸ ਕੰਮ ਤੇ ਉਹਨੂੰ ਡਾਹੁਣਾ ਹੀ ਕੰਮੇ ਨਿਆਣੇ ਸੀ ਤੇ ਨਿਆਣੇ ਮਸਾਂ ਸਾਂਭੇ ਜਾਂਦੇ ਸਾਡੇ ਕੋਲ ਆਪਣੇ।
ਕੁਛ ਨਹੀਂ ਹਾਲ ਇਹਦਾ ਵੀ, ਮੈਂ ਨੀ ਪਤਾ ਨਹੀਂ ਕੀ, ਮੈਨੂੰ ਤੇ ਇਹ ਨੀ ਚਿੰਤਾ ਆਉਂਦੀ ਵੀ ਇਹਨੂੰ ਗਾਂਹ ਵਿਆਹੁਣਾ ਵੀ ਆ, ਵਿਆਹਾਂਗੇ ਕਿੱਦਾਂ, ਕੌਣ
ਅਜੇ 3-4 ਸਾਲ ਛੱਡ ਪਰੇ ਇਹਨੂੰ ਵਿਆਹੁਣਾ, ਨਿਆਣੇ ਤੇ ਵੱਡੇ ਹੋ ਲੈਂਦੇ।
ਭਾਬੀ, ਨਾਨੀ ਮੇਰੀ ਆਖਣ ਡਈ, ਕੱਲ ਫੋਨ ਕਰਨ ਡਈ, ਆਂਦੀ ਆ ਜਾ ਦੋ ਕੁ ਦਿਨ।
ਨਹੀਂ, ਕਿਤੇ ਨਾਨੀ ਨੂਨੀ ਕੋਲ ਨਹੀਂ ਜਾਣਾ, ਇੱਥੇ ਨਿਆ ਛੁੱਟੀਆਂ।
ਉੱਥੇ 2 ਦਿਨ ਜਾ ਕੇ ਤੇ
ਅਸੀਂ ਪਿੰਡ ਨਹੀਂ ਜਾਣਾ, ਛੁੱਟੀਆਂ ਵਾ ਨਿਆਣਿਆਂ ਨੂੰ।
ਛੁੱਟੀਆਂ ਸਾਨੂੰ ਹੁਣ ਹੋਈਆਂ ਨਿਆਣਿਆਂ ਨੂੰ।
ਫਤਿਹ, ਲਾਈਟ ਔਨ ਕਰ
ਜਾ ਆਇਓ, ਮੈਂ ਕਦੋਂ ਮਨੇ ਕਰਦੀ, ਜਾ ਆਇਓ। ਮੈਨੂੰ
ਨਾਲੇ ਮੁਟਿਆਰ ਧੀ ਕਿਤੇ ਨਹੀਂ ਜਾਂਦੀ, ਘਰੇ ਰਹਿੰਦੀ ਹੁੰਦੀ।
ਨਾਨੀ ਮੇਰੀ
ਸਾਡੇ ਤੇ ਆਉਣੀ।
ਜਦੋਂ ਵਿਆਹੀ ਜਾਊ, ਜਿੱਥੇ ਮਰਜ਼ੀ ਜਾਂਦੀ ਫਿਰ।
ਨਹੀਂ ਭਾਬੀ, ਨਾਨੀ ਮੇਰੀ ਠੀਕ ਨਹੀਂ ਗੀ।
ਨਹੀਂ, ਮੁਟਿਆਰ ਕੁੜੀਆਂ ਨਹੀਂ ਘਲਾਈ ਦੀਆਂ, ਫਿਰ ਆਖਣਾ ਲੈ ਭਰਜਾਈਆਂ ਨੇ ਖੱਦੀ ਬਾਹਰ, ਮਾਂ ਹੈ ਨਹੀਂ।
ਫਤਿਹ, ਲਾਈਟ ਔਨ ਕਰੋ।
ਤੇ ਨਾਨੀ ਕਿਹੜਾ ਓਪਰੀ ਹੁੰਦੀ, ਨਾਨੀ ਮਾਵਾਂ ਵਰਗੀ ਹੁੰਦੀ ਆ।
ਕੋਈ ਅੱਜ ਕੱਲ ਹੈਗਾ ਕਰਮੂ, ਮੈਂ ਤੈਨੂੰ ਕਹਾਂ, ਮੇਰੀ ਗੱਲ ਮੰਨ, ਤੈਨੂੰ ਲੱਗਦਾ ਗੁੱਸਾ।
ਉਰੇ ਆ ਮੇਰੇ ਪੁੱਤ, ਉਰੇ ਜੀ ਤੂੰ।
ਠੀਕ ਆ ਨਾ?
ਜਾ ਪਾਪਾ ਕੋਲ ਸੌਂ ਜਾ ਅੰਦਰ, ਪਾਪਾ ਸੁੱਤਾ ਹੋਇਆ।
ਤੈਨੂੰ ਮਾਵਾਂ ਨੂੰ ਸਮਝਾਉਂਦੇ ਵੀ ਕੱਖ ਨਹੀਂ, ਤੈਨੂੰ ਕੋਈ ਫਾਹ ਨਹੀਂ ਦਿੰਦੀਆਂ ਸੀ, ਤੇਰਾ ਤੇਰਾ ਹੀ ਸੋਚਦੀਆਂ।
ਮੈਂ ਵੀ ਘਰੇ ਰਹਿ ਰਹਿ ਅੱਕੀ ਪਈ, ਮੇਰਾ ਵੀ ਜੀ ਕਰਦਾ ਜਾਣ ਨੂੰ।
ਉੱਤੋਂ 4 ਵੱਜ ਗਏ, ਗੱਲਾਂ ਦੇ ਆਰੇ ਲਾਏ, ਕੰਮ ਸਬਜ਼ੀ ਨੀ ਧਰਨੀ।
ਸਹੁਰੇ ਨਾਲ ਤੂੰ ਉਦਾਂ ਤੈਨੂੰ ਅੱਕੀ ਪਈ ਆ, ਤੂੰ ਟਾਈਮ ਨਹੀਂ ਅੱਕ ਜਾਂਦੀ ਆ।
ਚੀਜ਼ੀ ਨਹੀਂ ਹੈਗੀ ਪੁੱਤ, ਹੁਣ ਲਿਆ ਦਾਂਗੇ ਹੋਰ।
ਹੈਂ, ਘਰੇ ਰਹੀਦਾ ਵਾ, ਧੀਆਂ ਘਰੇ ਰਹਿੰਦੀਆਂ ਹੁੰਦੀਆਂ, ਅੱਕ ਜਾਂਦੀਆਂ ਹੁੰਦੀਆਂ ਘਰੇ ਰਹਿੰਦੀਆਂ। ਆ ਨਵੀਂ ਗੱਲ ਹੈ ਤੇਰੀ। ਚੱਲ ਚੱਲ ਕਰ।
ਕੱਪੜੇ ਸਬਜ਼ੀ ਧਰੋ ਉੱਠ ਕੇ, ਟਾਈਮ ਹੋਇਆ ਵਾ।
ਸਿਰ ਖਾ ਲੈਂਦੀ ਗੱਲਾਂ ਵੇ, ਪਤਾ ਨਹੀਂ ਪਹਾੜ ਤੋਂ ਛੱਡਦੀ ਉਹਦੇ ਕਦੀ
ਆ
ਨਿਆਣੇ ਸਤਾਉਣ ਲੱਗ
ਕੁਛ।
ਮੈਂ ਤੁਹਾਡੇ ਲੀੜੇ ਜੋੜ ਕੇ ਰੱਖ ਲਓ ਆਪਦੇ।
ਪਏ।
ਰੱਖ ਕੇ ਆ ਲਮਾਰੀ ਲਿਆ ਮੈਨੂੰ ਰੱਖ, ਮੈਂ ਫੋਲਾ ਫਲਾਈ ਜੀ ਬੜੀ ਕਰ ਦਿੰਦੀ। ਅਲਮਾਰੀ ਉਹਨਾਂ ਨਾਲੇ ਬਾਲਾ ਕੱਟਵੇ ਮੇਰੇ ਪੱਕਾ ਵੀ ਲੱਭਣ
ਆਪੇ ਰੱਖਿਆ।
ਮੈਂ ਤੇ ਤਾਂ ਹੀ ਤੁਸੀਂ ਮੈਂ ਤੇ ਤੁਸੀਂ ਆਪਣੇ ਅੰਦਰ ਨਹੀਂ ਵੜਨ ਦਿੰਦੀਆਂ, ਮੈਂ ਤਾਂ ਹੀ ਆਖਿਆ ਰੱਖ ਲਓ ਆਪਦੇ ਲੀੜੇ।
ਨਹੀਂ ਡਿਆ ਤੇ ਪੈਸੇ ਰੱਖੇ ਥੋੜੇ ਜਿਹੇ। ਚੱਲ ਚੱਲ, ਗੱਲਾਂ ਬਾਹਲੀਆਂ ਹੀ ਆਉਣ ਲੱਗ ਪਈਆਂ, ਪਤਾ ਨਹੀਂ ਇਹਨੂੰ ਕਿੱਥੋਂ ਇੰਨੀਆਂ ਇਹਨੇ ਸਿੱਖ ਲਈਆਂ। ਜੇ ਕਿਸੇ ਨੂੰ ਆਨੀ ਆ ਤੇ ਕੋਈ ਉਹ ਬੜੀ ਆ ਕੇ ਬੈਠੀ ਆ, ਇਹਨੂੰ ਬੜਾ ਨਹੀਂ ਆ ਵੀ ਨਾ ਉਹ ਕੋਲ, ਪਰ ਉਹ ਬਹਿਣੋਂ ਨਹੀਂ ਹਟਦੀ, ਉਹਨੂੰ ਬਥੇਰਾ ਆਨੀ ਮੈਂ ਨਾ ਵਿਆਹ ਕਰ।
ਇੱਕ ਤੈਨੂੰ ਉਹਦੀ ਗਵਾਂਢਣ ਸਹੇਲੀ ਜੀ ਬਣਾਈ, ਉਹਦੇ ਨਾਲ ਜਾਣ ਦਿਆ ਕਰ।
ਉਹਨੂੰ ਔਖਾ ਤੂੰ ਆਈ ਨਾ ਉਹਨੂੰ ਵੀ ਭਜਾਉਣਾ ਵਾ।
ਉਹਦੇ ਨਾਲ ਜਾਣ ਨਾ। ਹੂੰ। ਹੈਂ?
ਆਦਮੀ ਮੱਤ ਤੇ ਆਉਂਦੀ ਨਹੀਂ, ਰੂਪ ਝੱਟ, ਰੂਪ ਤੇ ਆਉਂਦਾ ਨਹੀਂ, ਮੱਤ ਝੱਟ ਆ ਜਾਂਦੀ, ਇਹਦੀ ਗੱਲ ਉਹ ਬਣਨੀ।
ਦੇਣੀ ਦੇਣੀ ਚੀਚੀ ਤੈਨੂੰ ਲੈ ਸਿਰ ਵਗਾ ਲਾ ਭੂਈ ਕੋ, ਭੂਈ ਕੋ ਸਿਰ ਵਗਾ ਲਓ। ਚੂਰੀ ਨਹੀਂ ਕਰਨੀ ਚੂਰੀ।
ਹੁਣ ਕੀ ਕਰਨਾ ਇਹਨੂੰ ਬੁਲਾ, ਡੰਗਰਾਂ ਨੂੰ ਭੱਲੀਏ, ਸਬਜ਼ੀ ਆਪਾਂ ਚੀਜ਼ ਚਾਰ ਕੇ ਧਰ ਲਾਂਗੇ ਆ।
ਆਹੋ, ਉਧਰ ਤੇ ਕੰਮ।
ਡੰਗਰਾਂ ਦਾ ਤੇ ਵੇਖ, ਡੰਗਰਾਂ ਦਾ ਨੱਕ ਰੌਲਾ ਪਾਉਣਾ। ਚੱਲ ਕਰਮੋ, ਉੱਥੇ ਵੇਖ ਕੇ ਆ ਸਾਰਾ।
ਕੀ ਵੇਖਾਂ, ਮੈਂ ਤੇ ਦੁਪਹਿਰ ਬੜੀ, ਸ਼ਾਮਾਂ ਨੂੰ ਪਾ ਦੂੰਗੀ ਪੱਠੇ।
ਮੈਂ ਨਾਲੇ ਤੇਰੇ ਲਾਗੇ ਖਲੋਨੀ ਆ, ਹੈ ਨੀ ਠੀਕ, ਮੇਰੇ ਲਾਗੇ ਖਲੋਨੀ ਆ, ਬਾਹਰ ਬਾਹਰ ਹੈਗਾ, ਬਾਹਰ ਚੱਲ ਕੱਲੀ ਨੂੰ ਕੁੜੀ ਨੂੰ ਲਿਆ ਕੇ ਬੋਲ ਦੇ।
ਬੰਦ ਕਰ 2 ਮਿੰਟ ਯਾਰ, ਆ ਚੀਜ਼ੀ।